ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ ਮੋੜਾਂ ਤੇ ਨਹੀਂ ਕਈ ਵਾਰੀ ਵੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਹਿੱਕ ਠੋਕ ਕੇ ਨਹੀਂ ਹੁਣ ਕੰਮ ਛੱਡੇ ਹੋਏ ਆ। ਹਾਂ ਸੁਣਾ ਦਈਏ ਵੀ ਟਾਈਮ ਥੋੜਾ ਹੁਣ ਰੱਖ ਲੈ, ਦੂਜਾ ਗਾਣਾ ਰੱਖ ਲੈ ਸਾਰੰਗ। ਇਹ ਗਾਣਾ ਆਪਣਾ ਚੋਰੀ ਹੋ ਗਿਆ ਸੀ, ਤੁਹਾਨੂੰ ਦੱਸਿਆ ਸਾਰਿਆਂ ਨੂੰ ਪਤਾ ਹੀ ਹੈ। ਉਹ ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ ਮੋੜਾਂ ਤੇ ਨਹੀਂ ਕਈ ਵਾਰੀ ਵੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਹਿੱਕ ਠੋਕ ਨਹੀਂ ਹੁਣ ਕੰਮ। ਕਿਆ ਬਾਤ ਹੈ, ਸਾਰਿਆਂ ਨੇ ਸੁਣਿਆ ਹੋਇਆ ਗਾਣਾ। ਪਿੱਛੇ ਦੇ ਕੰਟਰੋਵਰਸੀ ਬਹੁਤ ਚੱਲ ਗਈ, ਪੰਜਾਂ ਛੇਆਂ ਕਲਾਕਾਰਾਂ ਨੇ ਮੇਰਾ ਗਾਣਾ ਚੋਰੀ ਕਰ ਲਿਆ, ਕਹਿੰਦੇ ਲੀਕ ਹੋ ਗਿਆ, ਕਹਿੰਦੇ ਲੀਕ ਹੋ ਗਿਆ। ਜਦੋਂ ਪੁੱਛਿਆ ਮੈਂ ਕਿਹਾ ਪੈਟਰੋਲ ਥੋੜੀ ਲੀਕ ਹੋ ਗਿਆ, ਟੈਂਕੀ ਲੀਕ ਹੋ ਗਈ, ਗਾਣਾ ਵੀ ਕਦੇ ਲੀਕ ਹੋਇਆ? ਇਹ ਜਾਣ ਬੁੱਝ ਕੇ ਚੋਰੀ ਕੀਤੇ ਜਾਂਦੇ ਗਾਣੇ, ਮਿਹਨਤ ਨਹੀਂ ਕਰਦੇ। ਇਸ ਕਰਕੇ ਆਪੋ ਆਪਣੀ ਮਿਹਨਤ ਨੂੰ ਫਲ ਲਾਉਂਦਾ ਮਹਾਰਾਜ ਸੱਚੇ ਪਾਤਸ਼ਾਹ। ਮਿਹਨਤ ਕਰੋ ਜ਼ਰੂਰ। ਚਿੜੀ ਚੂਕਦੀ ਨਹੀਂ ਸੀ ਕਦੇ ਪਿੰਡ 'ਚ ਤਾਂ ਭੌਂਕਦਾ ਨਾ ਕੁੱਤਾ ਡਰਦਾ। ਟੌਰ ਜੱਟ ਦਾ ਸੀ ਜਿਉਣਾ ਮੋਰ ਵਰਗਾ ਨਹੀਂ ਹਰ ਕੋਈ ਸਲਾਮਾ ਕਰਦਾ। ਉਹ ਜਿਹੜੇ ਮੋਢਿਆਂ ਤੋਂ ਦੀ ਹੁਣ ਥੁੱਕਦਾ, ਜਿਹੜੇ ਮੋਢਿਆਂ ਤੋਂ ਦੀ ਹੁਣ ਥੁੱਕਦੇ ਨਹੀਂ ਧਰਤੀ 'ਚ ਗੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਇੱਕ ਠੋਕਰ ਹੁਣ ਕੰਮ, ਪਹਿਲਾਂ ਕੀਤੀ ਬਦਮਾਸ਼ੀ ਬੜੀ ਠੋਕਰ ਹੁਣ ਕੰਮ। ਵਿੱਚ ਖਾੜਿਆਂ ਦੇ ਜ਼ੋਰ ਅਸੀਂ ਵੇਖੇ ਨਹੀਂ ਵੱਡਿਆਂ ਸ਼ਕੀਨਾਂ ਦੇ, ਕੀਤੇ ਡੋਲਿਆਂ ਦੇ ਜ਼ੋਰਾਂ ਉੱਤੇ ਕਬਜ਼ਾ ਨਹੀਂ ਜੱਟੀਏ ਜ਼ਮੀਨਾਂ ਤੇ। ਉਹ ਜਿਹੜੇ ਫੋਕੀਆਂ ਫੜਾ ਨੇ ਹੁਣ ਮਾਰਦੇ, ਜਿਹੜੇ ਫੋਕੀਆਂ ਫੜਾ ਨੇ ਹੁਣ ਮਾਰਦੇ, ਉਹ ਲੱਤਾਂ ਹੇਠਾਂ ਕੱਢੇ ਹੋਏ ਆ। ਬੋਲੋ ਬਈ, ਪਹਿਲਾਂ ਕੀਤੀ ਬਦਮਾਸ਼ੀ ਹੱਕ ਠੋਕਰ ਹੁਣ ਕੰਮ
ਛੱਡੇ ਹੋਏ ਆ।
ਪਹਿਲਾਂ ਕੀਤੀ ਬਦਮਾਸ਼ੀ ਬੜੀ ਠੋਕਰ ਹੁਣ ਕੰਮ
ਛੱਡੇ ਹੋਏ ਆ।
ਜਦੋਂ ਗਾਣਾ ਸਾਡਾ ਚੋਰੀ ਹੋ ਗਿਆ ਉਸ ਤੋਂ ਬਾਅਦ ਮਾਫੀਆਂ ਮੰਗੀਆਂ ਕਲਾਕਾਰਾਂ ਨੇ, ਸਾਡੇ ਭਰਾ ਹੀ ਆ ਸਾਰੇ, ਸਿਰਫ ਮਿਹਨਤ ਨਹੀਂ ਕਰਦੇ, ਆਪਣਾ ਕਿਸੇ ਦਾ ਗਾਣਾ ਚੱਕ ਕੇ ਗਾਉਣ ਦੀ ਗੱਲ ਕਰਦੇ। ਉਸ ਤੋਂ ਬਾਅਦ ਫਿਰ ਮੈਂ ਗਾਣਾ ਗਾਇਆ ਸੀ ਇੱਕ ਹੋਰ ਨਵਾਂ ਗਾਣਾ, YouTube ਤੇ ਸੁਣ ਲਿਓ। ਨੀ ਮੰਨਿਆ ਤੂੰ ਸਾਡੇ ਨਾਲੋਂ ਤੋੜ ਲਈ ਆ ਯਾਰੀ, ਨੀ ਸਾਨੂੰ ਮਰਵਾਉਣ ਦੀ ਤੂੰ ਕਰਦੀ ਤਿਆਰੀ। ਤੂੰ ਜਿੱਦਾਂ ਦੇ ਲੰਡਰ ਜਿਹੇ ਲਈ ਫਿਰਦੀ, ਤੂੰ ਜਿੱਦਾਂ ਦੇ ਲੰਡਰ ਜਿਹੇ ਲਈ ਫਿਰਦੀ, ਅਸੀਂ ਇਹੋ ਜਿਹੇ ਬਾਣਾ 'ਚ ਭਜਾਈ ਦੇ। ਜੱਟ ਨੂੰ ਮਰਾਉਣਾ ਜੇ ਤੂੰ ਸੋਹਣੀਏ, ਬੰਦਾ ਤੈਨੂੰ 35 40 ਚਾਹੀਦਾ। ਜੱਟ ਨੂੰ ਮਰਾਉਣਾ ਜੇ ਤੂੰ ਵੈਰ ਦੇ, ਬੰਦਾ ਤੈਨੂੰ 35 40 ਚਾਹੀਦਾ। ਇੱਕ ਅੰਤਰਾ ਦਾ ਸੁਣਾ ਦਵਾਂ। ਵੱਡੇ ਵੱਡੇ ਬੈਲੀਆਂ ਦੀ ਝੁੱਕ ਜਾਂਦੀ ਧੌਣ ਨੀ, ਆ ਤੇਰੇ ਤਾਂ ਵੀਰਾਂ ਦੇ ਪਜਾਮੇ ਗਿੱਲੇ ਹੋਣ ਨੀ।
ਜਦੋਂ ਮੋਹਰੇ ਪੰਗਾ ਪਿਆ ਪਿੱਛੇ ਸ਼ੂ, ਤੇਰੇ ਤਾਂ ਵੀਰਾਂ ਦੇ ਪਜਾਮੇ ਗਿੱਲੇ ਹੋਣੀ। ਫੇਰ ਉਹੀ ਗੱਲ ਹੋ ਗਈ। ਉਹ ਪਿੰਡ ਜਮਸ਼ੇਰ ਆ ਕੇ ਵੇਖ ਲਈ। ਸਾਡਾ ਪਿੰਡ ਨੋਟ ਕਰ ਲਓ, ਐਡਰੈਸ ਨੋਟ ਕਰ ਲਓ, ਫੋਨ ਨੋਟ ਕਰ ਲਓ, ਫੇਰ ਨਾ ਕਿ ਉਹ ਕਿਤੇ ਰਹਿੰਦੇ ਆ। ਅਸੀਂ ਜਲੰਧਰ ਰਹਿੰਦੇ ਆ, ਜਲੰਧਰ ਲਾਗੇ ਹਵੇਲੀ ਆ, ਹਵੇਲੀ ਦੇ ਨਾਲ ਸਾਡਾ ਪਿੰਡ ਆ ਜਮਸ਼ੇਰ। Sucha Rangeela Mandeep Mandy party 9855087175, 9855087175, 9855087100। ਪਿੰਡ ਜਮਸ਼ੇਰ ਆ ਕੇ ਵੇਖ ਲਈ, ਭੇੜ ਕਿਵੇਂ ਸਾਨਾਂ ਦੇ ਕਰਾਈ ਦੇ। ਨੀ ਜੱਟ ਨੂੰ ਮਰਾਉਣਾ ਜੇ ਤੂੰ ਸੋਹਣੀ ਏ, ਬੰਦੇ ਤੈਨੂੰ 35-40 ਚਾਹੀਦੇ, ਜੱਟ ਨੂੰ ਮਰਾਉਣਾ ਜੇ ਤੂੰ ਵੈਰ ਨੇ। ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ, ਟਾਈਮ ਹੋ ਗਿਆ ਪੂਰਾ,
ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ। ਹੈਲੋ, ਇੱਥੇ ਪਿਆਰ ਦੀ ਪੁੱਛ ਕੋਈ ਨਾ ਵੇ, ਜਾ ਤੇਰੇ ਨਾਲ ਨਹੀਂ ਬੋਲਣਾ ਵੇ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਮੈਂ ਰੱਖ ਲਈ ਦਾੜੀ ਨੀ, ਮਜ਼ਾ ਪਿਆਰ ਦਾ ਚੱਕ।
ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ ਮੋੜਾਂ ਤੇ ਨਹੀਂ ਕਈ ਵਾਰੀ ਵੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਇੱਕ ਠੋਕੇ ਨਹੀਂ ਹੁਣ ਕੰਮ ਛੱਡੇ ਹੋਏ ਆ। ਹਾਂ ਸੁਣਾ ਦਈਏ ਵੀ, ਟਾਈਮ ਥੋੜਾ ਹੁਣ ਰੱਖ ਲੈ, ਦੂਜਾ ਗਾਣਾ ਰੱਖ ਲੈ ਸਾਰੰਗ। ਇਹ ਗਾਣਾ ਆਪਣਾ ਚੋਰੀ ਹੋ ਗਿਆ ਸੀ, ਤੁਹਾਨੂੰ ਦੱਸਿਆ ਸਾਰਿਆਂ ਨੂੰ ਪਤਾ ਹੀ ਹੈ। ਉਹ ਜਿਹੜੇ ਕਾਮਾਂ ਰੌਲੀ ਪਾਉਂਦੇ ਆ ਮੈਂ ਮੋੜਾਂ ਤੇ ਨਹੀਂ ਕਈ ਵਾਰੀ ਵੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਇੱਕ ਠੋਕਰ ਹੁਣ ਕੰਮ। ਕਿਆ ਬਾਤ ਹੈ, ਸਾਰਿਆਂ ਨੇ ਸੁਣਿਆ ਹੋਇਆ ਗਾਣਾ। ਪਿੱਛੇ ਦੇ ਕੰਟਰੋਵਰਸੀ ਬਹੁਤ ਚੱਲ ਗਈ, ਪੰਜਾਂ ਛੇਆਂ ਕਲਾਕਾਰਾਂ ਨੇ ਮੇਰਾ ਗਾਣਾ ਚੋਰੀ ਕਰ ਲਿਆ, ਕਹਿੰਦੇ ਲੀਕ ਹੋ ਗਿਆ, ਕਹਿੰਦੇ ਲੀਕ ਹੋ ਗਿਆ। ਜਦੋਂ ਪੁੱਛਿਆ, ਮੈਂ ਕਿਹਾ ਪੈਟਰੋਲ ਥੋੜੀ ਲੀਕ ਹੋ ਗਿਆ, ਟੈਂਕੀ ਲੀਕ ਹੋ ਗਈ, ਗਾਣਾ ਵੀ ਕਦੇ ਲੀਕ ਹੋਇਆ? ਇਹ ਜਾਣ ਬੁੱਝ ਕੇ ਚੋਰੀ ਕੀਤੇ ਜਾਂਦੇ ਗਾਣੇ, ਮਿਹਨਤ ਨਹੀਂ ਕਰਦੇ। ਇਸ ਕਰਕੇ ਆਪੋ ਆਪਣੀ ਮਿਹਨਤ ਨੂੰ ਫਲ ਲਾਉਂਦਾ ਮਹਾਰਾਜ ਸੱਚੇ ਪਾਤਸ਼ਾਹ। ਮਿਹਨਤ ਕਰੋ ਜ਼ਰੂਰ। ਚਿੜੀ ਚੂਕਦੀ ਰਹੀ ਸੀ ਕਦੇ ਪਿੰਡ 'ਚ ਤਾਂ ਭੌਂਕਦਾ ਨਾ ਕੁੱਤਾ ਡਰਦਾ। ਟੌਰ ਜੱਟ ਦਾ ਸੀ ਜਿਉਣਾ ਮੋਰ ਵਰਗਾ ਨੀ ਹਰ ਕੋਈ ਸਲਾਮਾ ਕਰਦਾ। ਉਹ ਜਿਹੜੇ ਮੋਢਿਆਂ ਤੋਂ ਦੀ ਹੁਣ ਥੁੱਕਦਾ, ਜਿਹੜੇ ਮੋਢਿਆਂ ਤੋਂ ਦੀ ਹੁਣ ਥੁੱਕਦੇ ਨੀ ਧਰਤੀ 'ਚ ਗੱਡੇ ਹੋਏ ਆ। ਪਹਿਲਾਂ ਕੀਤੀ ਬਦਮਾਸ਼ੀ ਇੱਕ ਠੋਕਰ ਹੁਣ ਕੰਮ, ਪਹਿਲਾਂ ਕੀਤੀ ਬਦਮਾਸ਼ੀ ਬੜੀ ਠੋਕਰ ਹੁਣ ਕੰਮ।
ਵਿੱਚ ਖਾੜਿਆਂ ਦੇ ਜ਼ੋਰ ਅਸੀਂ ਵੇਖੇ ਨੀ ਵੱਡਿਆਂ ਸ਼ਕੀਨਾਂ ਦੇ, ਕੀਤੇ ਡੋਲਿਆਂ ਦੇ ਜ਼ੋਰਾਂ ਉੱਤੇ ਕਬਜ਼ਾ ਨੀ ਜੱਟੀਏ ਜ਼ਮੀਨਾਂ ਤੇ। ਉਹ ਜਿਹੜੇ ਫੋਕੀਆਂ ਫੜਾ ਨੇ ਹੁਣ ਮਾਰਦੇ, ਜਿਹੜੇ ਫੋਕੀਆਂ ਫੜਾ ਨੇ ਹੁਣ ਮਾਰਦੇ, ਉਹ ਲੱਤਾਂ ਹੇਠਾਂ ਕੱਢੇ ਹੋਏ ਆ। ਬੋਲੋ ਬਈ, ਪਹਿਲਾਂ ਕੀਤੀ ਬਦਮਾਸ਼ੀ ਹੱਕ ਠੋਕਰੀ, ਹੁਣ ਕੰਮ
ਛੱਡੇ ਹੋਏ ਆ।
ਪਹਿਲਾਂ ਕੀਤੀ ਬਦਮਾਸ਼ੀ ਬੜੀ ਠੋਕਰੀ, ਹੁਣ ਕੰਮ
ਛੱਡੇ ਹੋਏ ਆ।
ਜਦੋਂ ਗਾਣਾ ਸਾਡਾ ਚੋਰੀ ਹੋ ਗਿਆ, ਉਸ ਤੋਂ ਬਾਅਦ ਮਾਫੀਆਂ ਮੰਗੀਆਂ ਕਲਾਕਾਰਾਂ ਨੇ। ਸਾਡੇ ਭਰਾ ਹੀ ਆ ਸਾਰੇ, ਸਿਰਫ ਮਿਹਨਤ ਨਹੀਂ ਕਰਦੇ, ਆਪਣਾ ਕਿਸੇ ਦਾ ਗਾਣਾ ਚੱਕ ਕੇ ਗਾਉਣ ਦੀ ਗੱਲ ਕਰਦੇ। ਉਸ ਤੋਂ ਬਾਅਦ ਫਿਰ ਮੈਂ ਗਾਣਾ ਗਾਇਆ ਸੀ ਇੱਕ ਹੋਰ ਨਵਾਂ ਗਾਣਾ, YouTube ਤੇ ਸੁਣ ਲਿਓ। ਨੀ ਮੰਨਿਆ ਤੂੰ ਸਾਡੇ ਨਾਲੋਂ ਤੋੜ ਲਈ ਆ ਯਾਰੀ, ਨੀ ਸਾਨੂੰ ਮਰਵਾਉਣ ਦੀ ਤੂੰ ਕਰਦੀ ਤਿਆਰੀ। ਤੂੰ ਜਿੱਦਾਂ ਦੇ ਲੰਡਰ ਜਿਹੇ ਲਈ ਫਿਰਦੀ, ਤੂੰ ਜਿੱਦਾਂ ਦੇ ਲੰਡਰ ਜਿਹੇ ਲਈ ਫਿਰਦੀ, ਅਸੀਂ ਇਹੋ ਜਿਹੇ ਬਾਣਾ 'ਚ ਭਜਾਈ ਦੇ। ਜੱਟ ਨੂੰ ਮਰਾਉਣਾ ਜੇ ਤੂੰ ਸੋਹਣੀਏ, ਬੰਦੇ ਤੈਨੂੰ 35 40 ਚਾਹੀਦੇ। ਜੱਟ ਨੂੰ ਮਰਾਉਣਾ ਜੇ ਤੂੰ ਵੈਰ ਦੇ, ਬੰਦਾ ਤੈਨੂੰ 35 40 ਚਾਹੀਦਾ। ਇੱਕ ਅੰਤਰਾ ਦਾ ਸੁਣਾ ਦਵਾਂ। ਵੱਡੇ ਵੱਡੇ ਬੈਲੀਆਂ ਦੀ ਝੁੱਕ ਜਾਂਦੀ ਧੌਣ ਨੀ, ਆ ਤੇਰੇ ਤਾਂ ਵੀਰਾਂ ਦੇ ਪਜਾਮੇ ਗਿੱਲੇ ਹੋਣ ਨੀ। ਜਦੋਂ ਮੋਰੇ ਪੰਗਾ ਪਿਆ ਪਿੱਛੇ ਸ਼ੂ, ਤੇਰੇ ਤਾਂ ਵੀਰਾਂ ਦੇ ਪਜਾਮੇ ਗਿੱਲੇ ਹੋਣ ਨੀ। ਫੇਰ ਉਹੀ ਗੱਲ ਹੋ ਗਈ, ਉਹ ਪਿੰਡ ਜਮਸ਼ੇਰ ਆ ਕੇ ਵੇਖ ਲਈ। ਸਾਡਾ ਪਿੰਡ ਨੋਟ ਕਰ ਲਓ, ਐਡਰੈਸ ਨੋਟ ਕਰ ਲਓ, ਫੋਨ ਨੋਟ ਕਰ ਲਓ, ਫੇਰ ਨਾ ਕਿ ਉਹ ਕਿਤੇ ਰਹਿੰਦੇ ਆ। ਅਸੀਂ ਜਲੰਧਰ ਰਹਿੰਦੇ ਆ, ਜਲੰਧਰ ਲਾਗੇ ਹਵੇਲੀ ਆ, ਹਵੇਲੀ ਦੇ ਨਾਲ ਸਾਡਾ ਪਿੰਡ ਆ ਜਮਸ਼ੇਰ। Sucha Rangeela Mandeep Mandy party, 9855087175, 9855087175, 9855087100। ਪਿੰਡ ਜਮਸ਼ੇਰ ਆ ਕੇ ਵੇਖ ਲਈ, ਭੇੜ ਕਿਵੇਂ ਸਾਨਾਂ ਦੇ ਕਰਾਈ ਦੇ। ਨੀ ਜੱਟ ਨੂੰ ਮਰਾਉਣਾ ਜੇ ਤੂੰ ਸੋਹਣੀ ਏ, ਬੰਦੇ ਤੈਨੂੰ 35 40 ਚਾਹੀਦੇ। ਜੱਟ ਨੂੰ ਮਰਾਉਣਾ ਜੇ ਤੂੰ ਵੈਰ ਨੇ। ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ, ਟਾਈਮ ਹੋ ਗਿਆ ਪੂਰਾ,
ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ। ਹੈਲੋ, ਇੱਥੇ ਪਿਆਰ ਦੀ ਪੁੱਛ ਕੋਈ ਨਾ ਵੇ, ਜਾ ਤੇਰੇ ਨਾਲ ਨਹੀਂ ਬੋਲਣਾ ਵੇ, ਤੇਰੇ ਮੂੰਹ ਤੇ ਮੁੱਛ ਕੋਈ ਨਾ। ਮੈਂ ਰੱਖ ਲਈ ਦਾੜੀ ਨੀ, ਮਜ਼ਾ ਪਿਆਰ ਦਾ ਚੱਕ ਲਾਂਗੇ। ਇੱਕ ਵਾਰੀ ਆਖ ਤੇ ਸੀ ਨੀਤੂ ਜੀ, ਅਸੀਂ ਦਾੜੀ ਵੀ ਰੱਖ ਲਾਂਗੇ। ਬਹੁਤ ਹੀ ਵਧੀਆ ਪੰਜਾਬ ਦੀ ਕੋਇਲ ਆ, ਪੰਜਾਬ ਦੀ ਸਤਿਕਾਰਯੋਗ ਹੈ, ਰਿਸਪੈਕਟਡ ਆ, ਸਲੂਟ ਆ ਤੁਹਾਨੂੰ, ਬਹੁਤ ਬਹੁਤ ਮਿਹਰਬਾਨੀ।